ਸਤਿਗੁਰੂ ਜੀਆਂ ਦੇ ਪਾਵਨ ਵਚਨ ਸਰਵਣ ਕੀਤੇ ਨੇ, ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨ ਹੈ। ਪਾਤਸ਼ਾਹ ਕਹਿੰਦੇ ਨੇ, ਹੇ ਨਾਨਕ, ਜੋ ਮਨੁੱਖ ਅਕਾਲ ਪੁਰਖ ਵਾਹਿਗੁਰੂ ਸਰਵ ਵਿਆਪੀ ਭਗਵਾਨ ਦੇ ਨਾਮ ਦੀ ਵਡਿਆਈ ਕਰੇ, ਜਿਹੜਾ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ, ਜਿਹੜਾ ਸਰਵ ਵਿਆਪੀ ਹਰ ਇੱਕ ਥਾਂ ਤੇ ਅਕਾਲ ਪੁਰਖ ਵਾਹਿਗੁਰੂ ਵਿਆਪਕ ਹੈ, ਕੋਈ ਐਸੀ ਥਾਂ ਨਹੀਂ ਹੈ ਜਿੱਥੇ ਅਕਾਲ ਪੁਰਖ ਵਾਹਿਗੁਰੂ ਨਹੀਂ ਹੈ। ਜਿਹੜਾ ਵੀ ਉਸ ਦੀ ਵਡਿਆਈ ਕਰਦਾ ਹੈ, ਦਇਆਲ ਪੁਰਖ ਭਗਵਾਨ ਹੈ, ਨਾਨਕ ਲਿਪਤ ਨਾ ਮਾਇਆ। ਤੇ ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ ਕਰਨ ਵਾਲੇ ਮਨੁੱਖ ਦੇ ਉੱਤੇ ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦਇਆਵਾਨ ਹੁੰਦੇ ਹਨ। ਦਇਆਲ ਪੁਰਖ ਭਗਵਾਨ ਹੈ। ਪ੍ਰਭੂ ਮਿਹਰ ਕਰਦਾ ਹੈ ਤੇ ਫਿਰ ਉਸਦੇ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ। ਦੁੱਖ ਜਿਹੜੇ ਮਨ ਦੇ ਨੇ, ਮਨ ਦੇ ਦੁੱਖ ਵੱਡੇ ਨੇ, ਮਨ ਦੇ ਦੁੱਖਾਂ ਕਰਕੇ ਹੀ ਸੰਸਾਰ ਦੇ ਉੱਤੇ ਇਨਸਾਨ ਦੁਖੀ ਹੈ। ਜੇ ਮਨ ਸੁਖੀ ਹੋਏ ਫਿਰ ਤਨ ਤੇ ਜਿੰਨੇ ਮਰਜ਼ੀ ਦੁੱਖ ਆਉਣ, ਫਿਰ ਉਹ ਮਨ ਨੂੰ ਦੁਖੀ ਨਹੀਂ ਕਰ ਸਕਦੇ, ਇਨਸਾਨ ਦੁਖੀ ਨਹੀਂ ਹੁੰਦਾ ਹੈ। ਇਸ ਕਰਕੇ ਜਿਹੜੇ ਮਨ ਦੇ ਦੁੱਖ ਨੇ ਵੱਡੇ, ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ, ਤ੍ਰਿਸ਼ਨਾ, ਇਹ ਦੁੱਖ ਜਿਹੜੇ ਨੇ, ਹਉਮੈ ਦਾ ਰੋਗ ਜਿਹੜਾ ਹੈ, ਸਤਿਗੁਰ ਪਾਤਸ਼ਾਹ ਕਹਿੰਦੇ ਇਹ ਦੁੱਖਾਂ ਦਾ ਅਕਾਲ ਪੁਰਖ ਵਾਹਿਗੁਰੂ ਫਿਰ ਨਾਸ਼ ਕਰ ਦਿੰਦਾ ਹੈ। ਤੇ ਜਿਹਦੇ ਅੰਦਰੋਂ ਇਹ ਦੁੱਖ ਮਿਟ ਗਏ, ਨਾਨਕ ਲਿਪਤ ਨਾ ਮਾਇਆ, ਫਿਰ ਉਹ ਮਨੁੱਖ ਮਾਇਆ ਦੇ ਮੋਹ ਦੇ ਵਿੱਚ ਨਹੀਂ ਫਸਦਾ ਹੈ, ਮਾਇਆ ਦੇ ਮੋਹ ਤੋਂ ਨਿਰਲੇਪ ਹੋ ਜਾਂਦਾ ਹੈ। ਜਿਸ ਤਰ੍ਹਾਂ ਪਾਤਸ਼ਾਹ ਕਹਿੰਦੇ ਭਾਈ ਚਿੱਕੜ ਦੇ ਵਿੱਚ ਕਮਲ ਉੱਗਦਾ ਹੈ ਤੇ ਉਹ ਕਮਲ ਦੇ ਉੱਪਰ ਚਿੱਕੜ ਦਾ ਕੋਈ ਅਸਰ ਨਹੀਂ ਹੈ, ਤੇ ਇਸ ਕਰਕੇ ਉਹ ਨਿਰਲੇਪ ਰਹਿੰਦਾ ਉਹਦੇ ਉਹਦੇ ਵਿੱਚ, ਚਿੱਕੜ ਦੇ ਵਿੱਚ ਵੀ। ਇਸੇ ਤਰ੍ਹਾਂ ਸਤਿਗੁਰ ਪਾਤਸ਼ਾਹ ਕਹਿੰਦੇ ਜਿਹੜਾ ਮਨੁੱਖ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜ ਗਿਆ, ਉਹ ਮਾਇਆ ਦੇ ਵਿੱਚ ਰਹਿੰਦਾ ਹੋਇਆ ਵੀ ਮਾਇਆ ਤੋਂ ਨਿਰਲੇਪ ਰਹਿੰਦਾ ਹੈ, ਮਾਇਆ ਦਾ ਉਹਦੇ ਤੇ ਅਸਰ ਕੋਈ ਨਹੀਂ ਹੁੰਦਾ ਹੈ। ਸੰਸਾਰ ਦੀ ਮਾਇਆ ਦਾ ਨਾ ਉਹਦੇ ਤੇ ਫਿਰ ਕਾਮ ਦਾ ਅਸਰ ਹੈ, ਨਾ ਕ੍ਰੋਧ ਦਾ ਅਸਰ ਹੈ, ਨਾ ਲੋਭ ਦਾ ਅਸਰ ਹੈ, ਨਾ ਤ੍ਰਿਸ਼ਨਾ ਦਾ ਅਸਰ ਹੈ। ਇਹ ਦੁੱਖ ਜਿਹੜੇ ਵੱਡੇ ਨੇ, ਪਾਤਸ਼ਾਹ ਕਹਿੰਦੇ ਇਹ ਭਾਈ ਵੱਡੇ ਦੁੱਖ ਖਤਮ ਅਕਾਲ ਪੁਰਖ ਵਾਹਿਗੁਰੂ ਜੀ ਕਰ ਦਿੰਦੇ ਹਨ।
ਪਾਹੇ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਸਾਹਿਬ ਜੀ ਕਹਿੰਦੇ ਫਿਰ ਉਹ ਪ੍ਰਭੂ ਦਾ ਸਿਮਰਨ ਕੀਤਿਆਂ ਮਨੁੱਖ ਆਪ ਜੀਵ ਦਾ ਰਾਖਾ, ਅਕਾਲ ਪੁਰਖ ਵਾਹਿਗੁਰੂ ਆਪ ਜੀਵ ਦਾ ਰਾਖਾ ਬਣ ਜਾਂਦਾ ਹੈ। ਜਿਹੜਾ ਵੀ ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦਾ, ਜਿਹੜਾ ਉਹਦਾ ਬਣ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਫਿਰ ਅਕਾਲ ਪੁਰਖ ਆਪ ਉਹਦਾ ਰਾਖਾ ਬਣਦਾ ਹੈ ਤੇ ਉਸ ਦੇ ਅੰਦਰ ਦੀ ਬਲਦੀ ਹੋਈ ਤ੍ਰਿਸ਼ਨਾ ਦੀ ਅੱਗ ਵੀ ਬੁਝ ਜਾਂਦੀ ਹੈ। ਭਾਹੇ ਬਲੰਦੜੀ ਬੁਝ ਗਈ, ਰਖੰਦੜੋ ਪ੍ਰਭ ਆਪ। ਜਦ ਅਕਾਲ ਪੁਰਖ ਵਾਹਿਗੁਰੂ ਆਪ ਰੱਖਿਆ ਕਰਨ ਵਾਲਾ ਹੈ, ਫਿਰ ਪਾਤਸ਼ਾਹ ਕਹਿੰਦੇ ਉਹਦੇ ਅੰਦਰ ਦੀ ਅੱਗ ਤੇ ਬੁਝਣੀ ਹੀ ਹੋਈ ਨਾ। ਤ੍ਰਿਸ਼ਨਾ ਦੀ ਅੱਗ ਜਿਹੜੀ ਬਲਦੀ ਹੈ ਅੰਦਰ, ਉਹਨੂੰ ਬੁਝਾਉਣ ਦਾ ਹੋਰ ਕੋਈ ਕਾਰਨ ਨਹੀਂ ਹੈ, ਹੋਰ ਕੋਈ ਉਹਨੂੰ ਬੁਝਾਉਣ ਦਾ ਸਾਧਨ ਨਹੀਂ ਹੈ। ਜੇ ਉਹ ਬੁਝੇਗੀ ਤਾਂ ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਬੁਝੇਗੀ। ਸਤਿਗੁਰਾਂ ਦੇ ਬਚਨ ਨੇ, ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਸਤਿਗੁਰੂ ਜੀ ਕਹਿੰਦੇ ਹਰੀ ਦੇ ਨਾਮ ਦੇ ਨਾਲ ਹੀ ਬੁਝਣੀ ਹੈ, ਤੇ ਜਿਹੜਾ ਨਾਮ ਨਾਲ ਜੁੜ ਗਿਆ ਉਹਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਜੀ ਬਣਦਾ ਹੈ। ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਇਸ ਕਰਕੇ ਪਾਤਸ਼ਾਹ ਕਹਿੰਦੇ ਹੇ ਨਾਨਕ, ਜਿਸ ਪ੍ਰਭੂ ਨੇ ਸਾਰੀ ਸ੍ਰਿਸ਼ਟੀ ਰਚੀ ਹੈ, ਸਾਰੀ ਸ੍ਰਿਸ਼ਟੀ ਬਣਾਈ ਹੈ, ਤੇ ਇਹ ਸਾਰੀ ਸ੍ਰਿਸ਼ਟੀ ਬਣਾਉਣ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰ, ਕਿਉਂਕਿ ਉਹੀ ਇਹ ਸੰਸਾਰ ਤੇ ਤੇਰੀ ਰੱਖਿਆ ਕਰਨ ਵਾਲਾ ਹੈ, ਉਹੀ ਤੇਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਉਹੀ ਤੈਨੂੰ ਸੁੱਖ ਦੇਣ ਵਾਲਾ ਹੈ। ਇਸ ਕਰਕੇ ਜਿਹਨੇ ਸਾਰੀ ਸ੍ਰਿਸ਼ਟੀ ਦੀ ਰਚਨਾ ਕਰਕੇ ਸਾਰੀ ਸ੍ਰਿਸ਼ਟੀ ਨੂੰ ਸਾਰੀਆਂ ਦਾਤਾਂ ਦਿੱਤੀਆਂ ਨੇ, ਲੱਖ ਚੁਰਾਸੀ ਜੋਨ ਸਬਾਈ ਰਿਜ਼ਕ ਦੀਆ ਸਭ ਹੂੰ ਕਉ ਤਦ ਕਰ। ਪਾਤਸ਼ਾਹ ਕਹਿੰਦੇ ਚੁਰਾਸੀ ਲੱਖ ਸਰੀਰ ਬਣਾ ਕੇ, ਜੋਨ ਬਣਾ ਕੇ ਤੇ ਸਾਰੀ ਨੂੰ ਜਿਹੜਾ ਰਿਜ਼ਕ ਦੇ ਰਿਹਾ ਹੈ, ਤੂੰ ਉਸ ਅਕਾਲ ਪੁਰਖ ਵਾਹਿਗੁਰੂ ਤੇ ਵਿਸ਼ਵਾਸ ਰੱਖਿਆ ਕਰ, ਭਰੋਸਾ ਰੱਖਿਆ ਕਰ, ਉਹਦਾ ਸਿਮਰਨ ਕਰਿਆ ਕਰ। ਜਦੋਂ ਉਹਦਾ ਸਿਮਰਨ ਕਰੇਗਾ ਭਾਈ, ਫਿਰ ਤੇਰੇ ਸਾਰੇ ਦੁੱਖ ਵੀ ਦੂਰ ਹੋਣਗੇ, ਸਾਰੇ ਸੁੱਖ ਤੈਨੂੰ ਪ੍ਰਾਪਤ ਹੋਣਗੇ। ਤੇ ਪਾਤਸ਼ਾਹ ਕਹਿੰਦੇ ਫਿਰ ਅਕਾਲ ਪੁਰਖ ਵਾਹਿਗੁਰੂ ਰੱਖਿਆ ਵੀ ਤੇਰੀ ਆਪ ਹੀ ਕਰੇਗਾ। ਪੌੜੀ। ਜਾ ਪ੍ਰਭ ਭਏ ਦਿਆਲ ਨਾ ਵਿਆਪੈ ਮਾਇਆ। ਸਤਿਗੁਰੂ ਜੀ ਕਹਿੰਦੇ ਭਾਈ ਜਦੋਂ ਜੀਵ ਉੱਤੇ ਪ੍ਰਭੂ ਦੀ ਮਿਹਰ ਹੁੰਦੀ ਹੈ, ਅਕਾਲ ਪੁਰਖ ਵਾਹਿਗੁਰੂ ਜੀ ਮਿਹਰਬਾਨ ਹੁੰਦੇ ਨੇ, ਤਾਂ ਮਾਇਆ ਜ਼ੋਰ ਨਹੀਂ ਪਾ ਸਕਦੀ। ਕੋਟ ਅਘਾਹ ਗਏ ਨਾਸ ਹਰ ਇੱਕ ਧਿਆਇਆ। ਅਘਾਹ ਦਾ ਭਾਵ ਹੈ ਕਰੋੜਾਂ ਪਾਪ।
ਪਾਤਸ਼ਾਹ ਕਹਿੰਦੇ ਜਦੋਂ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰੇਗਾ, ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਿਆ ਤੇਰੇ ਕਰੋੜਾਂ ਹੀ ਪਾਪਾਂ ਦਾ ਨਾਸ ਹੋ ਜਾਏਗਾ। ਜਿਹੜਾ ਵੀ ਇਨਸਾਨ ਸਿਮਰਦਾ ਹੈ ਭਾਈ, ਉਹਦੇ ਕਰੋੜਾਂ ਪਾਪਾਂ ਕਰੋੜਾਂ ਪਾਪ ਨਾਸ ਹੋ ਜਾਂਦੇ ਨੇ। ਕਰੋੜਾਂ ਹੀ ਪਾਪ, ਇੱਕ ਵੀ ਗੱਲ ਨਹੀਂ ਹੈ ਇੱਥੇ। ਨਾਮ ਦੇ ਵਿੱਚ ਐਸੀ ਪਾਵਰ ਹੈ, ਨਾਮ ਦੇ ਵਿੱਚ ਐਡੀ ਵੱਡੀ ਸਮਰੱਥਾ ਹੈ, ਉਹ ਕਰੋੜਾਂ ਜਨਮਾਂ ਦੇ ਪਾਪ ਵੀ ਕੱਟ ਦਿੰਦਾ ਹੈ। ਪਾਤਸ਼ਾਹ ਕਹਿੰਦੇ ਕਰੋੜਾਂ ਪਾਪ ਦੀ ਕੀ ਗੱਲ ਕਰੀਏ, ਕੋਟ ਜਨਮ ਕੇ ਕਿਲਬਿਖ ਨਾਸੇ ਹਰ ਚਰਣੀ ਚਿਤ ਲਾਏ। ਪਾਤਸ਼ਾਹ ਕਹਿੰਦੇ ਤੂੰ ਜਪਣਾ ਸ਼ੁਰੂ ਕਰੇ ਤੇ ਕਰੋੜਾਂ ਪਾਪਾਂ ਦੇ ਵਾਹਿਗੁਰੂ, ਕਰੋੜਾਂ ਜਨਮਾਂ ਦੇ ਪਾਪ ਨਾਸ ਕਰ ਦਿੰਦਾ ਹੈ ਅਕਾਲ ਪੁਰਖ ਵਾਹਿਗੁਰੂ। ਇਸ ਕਰਕੇ ਉਹਦਾ ਨਾਮ ਜਪਿਆ ਕਰ। ਨਿਰਮਲ ਭਏ ਸਰੀਰ ਜਨ ਧੂਰੀ ਨਾਇਆ। ਸਿਮਰਨ ਕਰਨ ਵਾਲਿਆਂ ਬੰਦਿਆਂ ਦੀ ਚਰਨ ਧੂੜ ਵਿੱਚ ਨਹਾਤਿਆਂ ਪਾਤਸ਼ਾਹ ਕਹਿੰਦੇ ਭਾਈ ਸਰੀਰ ਪਵਿੱਤਰ ਹੋ ਜਾਂਦਾ ਹੈ। ਗੁਰਬਾਣੀ ਦੇ ਵਿੱਚ ਸਾਨੂੰ ਇਹ ਵਚਨ ਵੀ ਕਈ ਵਾਰ ਸਤਿਗੁਰਾਂ ਨੇ ਕਹੇ ਨੇ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਇੱਥੇ ਵੀ ਸਤਿਗੁਰਾਂ ਨੇ ਵਚਨ ਕਹੇ ਨੇ, ਜਨ ਅਕਾਲ ਪੁਰਖ ਵਾਹਿਗੁਰੂ ਦੇ ਜਿਹੜੇ ਪਿਆਰੇ ਨੇ, ਪਾਤਸ਼ਾਹ ਕਹਿੰਦੇ ਉਹਨਾਂ ਦੀ ਸੰਗਤ ਵਿੱਚ ਬੈਠਿਆ ਕਰ। ਧੂੜੀ ਇਸ਼ਨਾਨ ਕਰਨ ਦਾ ਭਾਵ ਉਹਨਾਂ ਦੇ ਬਚਨਾਂ ਨੂੰ ਸੁਣਿਆ ਕਰ। ਬਚਨ ਸੁਣੇਗਾ ਤੇਰੇ ਮਨ ਤੇ ਅਸਰ ਹੋਏਗਾ, ਜਦੋਂ ਤੇਰੇ ਮਨ ਤੇ ਅਸਰ ਹੋਇਆ ਫਿਰ ਤੇਰਾ ਮਨ ਵੀ ਪਵਿੱਤਰ ਹੋ ਜਾਏਗਾ, ਤਨ ਵੀ ਪਵਿੱਤਰ ਹੋ ਜਾਏਗਾ। ਕਿਉਂਕਿ ਨਹਾਉਣ ਦੇ ਨਾਲ ਪਾਤਸ਼ਾਹ ਕਹਿੰਦੇ ਤਨ ਥੋੜ੍ਹਾ ਪਵਿੱਤਰ ਹੁੰਦਾ ਹੈ ਭਾਈ, ਮਨ ਤੇ ਕੋਈ ਅਸਰ ਨਹੀਂ ਹੈ ਇਹਦਾ ਨਹਾਉਣ ਦਾ। ਤਨ ਧੋਤੇ ਮਨ ਅੱਛਾ ਨਾ ਹੋਵੇ। ਤਨ ਨੂੰ ਜਿੰਨਾ ਮਰਜ਼ੀ ਸ਼ਿੰਗਾਰੀ ਜਾਈਏ, ਜਿੰਨੇ ਮਰਜ਼ੀ ਅਤਰ ਫੁਲੇਲਾਂ ਲਾ ਲੈ, ਜਿੰਨੇ ਮਰਜ਼ੀ ਬ੍ਰਾਂਡਡ ਕੱਪੜੇ ਪਾ ਲੈ, ਤਨ ਨੂੰ ਸ਼ਿੰਗਾਰ ਸਕਦਾ ਹੈ, ਮਨ ਨੇ ਨਹੀਂ ਸਿਵਰਨਾ ਹੈ। ਮਨ ਦੇ ਵਿੱਚ ਵਿਕਾਰ ਉਦਾਂ ਹੀ ਚੱਲਦੇ ਰਹਿਣਗੇ। ਇਸ ਕਰਕੇ ਮਨ ਨੂੰ ਸਵਾਰਨ ਵਾਸਤੇ ਨਾਮ ਨਾਲ ਜੁੜਨਾ ਪੈਣਾ। ਤੇ ਜਦੋਂ ਅਸੀਂ ਨਾਮ ਜਪਾਂਗੇ, ਅੰਦਰ ਹਿਰਦੇ ਦੇ ਵਿੱਚ ਮਨ ਦੇ ਵਿੱਚ ਨਾਮ ਵਸ ਗਿਆ, ਪਾਤਸ਼ਾਹ ਕਹਿੰਦੇ ਫਿਰ ਤੇਰੇ ਮਨ ਨੇ ਵੀ ਪਵਿੱਤਰ ਹੋ ਜਾਣਾ, ਤਨ ਨੇ ਵੀ ਪਵਿੱਤਰ ਹੋ ਜਾਣਾ। ਫਿਰ ਤਨ ਨੂੰ ਸ਼ਿੰਗਾਰਨ ਸ਼ਿੰਗਾਰੀ ਨਾ ਸ਼ਿੰਗਾਰੀ, ਉਹ ਪਵਿੱਤਰ ਹੈ, ਕਿਉਂਕਿ ਨਾਮ ਉਹਦੇ ਵਿੱਚ ਵਸ ਗਿਆ ਹੈ, ਹਿਰਦੇ ਵਿੱਚ ਵਸ ਗਿਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹਿਰਦੇ ਵਿੱਚ ਵਸਿਆ ਹੋਇਆ ਭਾਈ, ਉਹਨਾਂ ਦੇ ਚਰਨ ਧੂੜ ਦੇ ਵਿੱਚ ਨਹਾਤਿਆਂ ਸਰੀਰ ਪਵਿੱਤਰ ਹੋ ਜਾਂਦਾ ਹੈ। ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ। ਤੇ ਸਤਿਗੁਰੂ ਜੀ ਕਹਿੰਦੇ ਭਾਈ ਹਰੀ ਦੇ ਪਿਆਰਿਆਂ ਦੀ ਸੰਗਤ ਦੇ ਵਿੱਚ ਜਿਹੜਾ ਪੂਰਨ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਹੈ, ਉਹ ਮਿਲ ਪੈਂਦਾ, ਕਿਉਂਕਿ ਵਸਦਾ ਹਰੇਕ ਥਾਂ ਅਕਾਲ ਪੁਰਖ ਵਾਹਿਗੁਰੂ। ਪਾਤਸ਼ਾਹ ਜੀ ਨੇ ਆਪਾਂ ਨੂੰ ਵਚਨ ਕਹੇ ਨੇ, ਆਪਾਂ ਉੱਪਰ ਸਰਵਣ ਕੀਤੇ ਨੇ, ਇਹ ਅਕਾਲ ਪੁਰਖ ਵਾਹਿਗੁਰੂ ਸਰਬ ਵਿਆਪੀ ਹੈ, ਹਰ ਥਾਂ ਵਸਦਾ ਹੈ, ਪਰ ਸੰਗਤ ਦੇ ਵਿੱਚ ਉਹਦੀ ਖਾਸ ਥਾਂ ਹੈ। ਵਸਦਾ ਹਰ ਥਾਂ ਹੈ, ਪਰ ਸੰਗਤ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦੀ ਖਾਸ ਥਾਂ ਹੈ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਤੇ ਇੱਥੇ ਜਿਹੜੇ ਆਉਂਦੇ ਨੇ, ਸਤਿਗੁਰ ਪਾਤਸ਼ਾਹ ਕਿਰਪਾ ਕਰਦੇ ਨੇ ਸੰਗਤ ਵਿੱਚ ਬੈਠਿਆਂ ਦੀ, ਜਿਨ੍ਹਾਂ ਦਾ ਮਨ ਗੁਰੂ ਦੇ ਨਾਲ ਜੁੜਿਆ ਹੁੰਦਾ, ਉਹਦੇ ਤੇ ਅਕਾਲ ਪੁਰਖ ਵਾਹਿਗੁਰੂ ਜੀ ਫਿਰ ਮਿਹਰ ਦੀ ਨਜ਼ਰ ਕਰਕੇ ਉਹਨੂੰ ਸੰਸਾਰ ਦੇ ਮੋਹ ਮਾਇਆ ਤੋਂ ਤੋੜ ਕੇ ਨਾਮ ਨਾਲ ਜੋੜ ਦਿੰਦੇ ਨੇ। ਇਹ ਐਸੀ ਥਾਂ ਹੈ, ਐਸੀ ਸੰਗਤ ਦੀ, ਗੁਰੂ ਦੀ ਸੰਗਤ ਦੀ ਥਾਂ ਜਿਹੜੀ ਹੈ ਐਸੀ ਹੈ, ਇੱਥੇ ਸਤਿਗੁਰੂ ਜੀ ਦਾ ਖਾਸ ਵਾਸਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰੇ ਨੇ, ਜਿਹੜੇ ਉਹਦਾ ਨਾਮ ਜਪਦੇ ਨੇ ਸੰਤ ਜਨ, ਉਹਨਾਂ ਸੰਤਾਂ ਦੀ ਸੰਗਤ ਵਿੱਚ ਪੂਰਨ ਪ੍ਰਭੂ ਮਿਲ ਪੈਂਦਾ ਹੈ, ਕਿਉਂਕਿ ਉਹਦੀ ਇਹ ਖਾਸ ਥਾਂ। ਇੱਥੇ ਆ ਕੇ ਸਾਡਾ ਮਨ ਜਿਹੜਾ ਹੈ ਗੁਰੂ ਦੀ ਸੰਗਤ ਵਿੱਚ ਬੈਠਿਆਂ, ਹਰੀ ਦੇ ਪਿਆਰਿਆਂ ਦੀ ਜਿਹੜੇ ਨਾਮ ਦੀ ਗੱਲ ਵਿੱਚ ਕਰਦੇ ਨੇ, ਉਹਨਾਂ ਦੀ ਸੰਗਤ ਵਿੱਚ ਬੈਠਿਆਂ ਮਨ ਨਿਰਮਲ ਹੋ ਜਾਂਦਾ ਹੈ। ਬਾਹਰ ਜਦੋਂ ਅਸੀਂ ਸੰਸਾਰ ਵਿੱਚ ਵਿਚਰਦੇ ਹਾਂ, ਸਾਡਾ ਮਨ ਸੰਸਾਰ ਦੇ ਵਿੱਚ ਲੱਗਿਆ ਹੋਇਆ ਹੈ, ਸੰਸਾਰ ਦੇ ਕੰਮਾਂ ਕਾਰਾਂ ਵਿੱਚ ਰੁੱਝਿਆ ਹੋਇਆ ਹੈ, ਉਸਤਤ ਨਿੰਦਿਆ ਵਿੱਚ ਲੱਗਿਆ ਹੋਇਆ ਹੈ, ਚੁਗਲੀ ਵਿੱਚ ਲੱਗਿਆ। ਪਰ ਜਦੋਂ ਅਸੀਂ ਗੁਰੂ ਦੀ ਸੰਗਤ ਵਿੱਚ ਬੈਠੇ ਹਾਂ, ਫਿਰ ਇੱਥੇ ਮਨ ਗੁਰੂ ਨਾਲ ਜੁੜਿਆ ਹੁੰਦਾ ਹੈ, ਨਾਮ ਨਾਲ ਜੁੜਿਆ ਹੁੰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਇੱਥੇ ਸੰਗਤ ਵਿੱਚ ਬੈਠਿਆਂ ਜਦੋਂ ਸਾਡਾ ਮਨ ਗੁਰੂ ਨਾਲ ਜੁੜ ਗਿਆ, ਫਿਰ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਮਿਲ ਪੈਂਦਾ ਹੈ। ਇੱਥੇ ਆ ਕੇ ਸੰਗਤ ਵਿੱਚ ਆ ਕੇ ਮਨ ਨਿਰਮਲ ਹੋਣ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਮਿਲ ਪੈਂਦਾ ਹੈ। ਤੇ ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਮਿਲ ਗਿਆ, ਉਹਨਾਂ ਦਾ ਮਨ ਵੀ ਤੇ ਤਨ ਵੀ, ਸਤਿਗੁਰੂ ਜੀ ਕਹਿੰਦੇ ਦੋਹਾਂ ਨੂੰ ਸੰਤੋਖ ਆ ਜਾਂਦਾ ਹੈ। ਮਨ ਨੂੰ ਵੀ ਸੰਤੋਖ ਆ ਜਾਂਦਾ ਹੈ। ਮਨ ਜਿਹੜਾ ਹੁਣ ਰੱਜਦਾ ਹੀ ਨਹੀਂ ਹੈ, ਕਦੇ ਉਧਰ ਨੂੰ ਦੌੜਦਾ ਹੈ, ਕਦੇ ਉਧਰ ਨੂੰ ਦੌੜਦਾ ਹੈ। ਇਹ ਮਨ ਨੂੰ ਵੀ ਸੰਤੋਖ ਆ ਜਾਂਦਾ ਹੈ, ਤਨ ਨੂੰ ਵੀ ਸੰਤੋਖ ਆ ਜਾਂਦਾ ਹੈ। ਜਿਹੜਾ ਤਨ ਹੁਣ ਜੀਭ ਨੂੰ ਚਸਕੇ ਲੱਗੇ ਹੋਏ ਨੇ ਸਵਾਦ ਪਦਾਰਥਾਂ ਦੇ, ਅੱਖਾਂ ਨੂੰ ਵੇਖਣ ਦਾ ਚਸਕਾ ਹੈ, ਕੰਨਾਂ ਨੂੰ ਸੁਣਨ ਦਾ ਚਸਕਾ ਹੈ, ਸਤਿਗੁਰੂ ਜੀ ਕਹਿੰਦੇ ਇਹ ਵੀ ਰੱਜ ਜਾਂਦੇ ਨੇ। ਕੰਨਾਂ ਨੂੰ ਫਿਰ ਬਾਣੀ ਚੰਗੀ ਲੱਗਦੀ ਹੈ, ਬਾਹਰਲੇ ਜਿਹੜੇ ਸ਼ੋਰ ਸ਼ਰਾਬਾ ਹੈ ਇਹ ਚੰਗਾ ਨਹੀਂ ਲੱਗਦਾ।
ਜਿਹੜੀਆਂ ਅੱਖਾਂ ਨੇ ਇਹਨਾਂ ਨੂੰ ਵੀ ਫਿਰ ਦੁਨੀਆ ਦੇ ਰੰਗ ਤਮਾਸ਼ੇ ਚੰਗੇ ਨਹੀਂ ਲੱਗਦੇ ਹਨ, ਇਹਨਾਂ ਨੂੰ ਵੀ ਸੰਤੋਖ ਆ ਜਾਂਦਾ ਹੈ। ਤੇ ਇਸੇ ਤਰ੍ਹਾਂ ਰਸਨਾ ਨੂੰ ਸੰਤੋਖ ਆ ਜਾਂਦਾ ਹੈ, ਰਸਨਾ ਬੋਲਣਾ ਸੰਕੋਚ ਕਰ ਦਿੰਦੀ ਹੈ। ਜਿਹੜਾ ਹਰੀ ਦਾ ਪਿਆਰਾ ਹੋਏਗਾ, ਸਤਿਗੁਰ ਪਾਤਸ਼ਾਹ ਕਹਿੰਦੇ ਉਹਦੀ ਇਹ ਨਿਸ਼ਾਨੀ ਹੋਏਗੀ, ਉਹ ਘੱਟ ਬੋਲਦਾ ਹੈ, ਘੱਟ ਖਾਂਦਾ ਹੈ ਤੇ ਘੱਟ ਸੌਂਦਾ ਹੈ। ਸੁਲਪ ਸੀ ਨਿੰਦਰਾ ਅਲਪ ਆਹਾਰੰ, ਗੁਰਬਾਣੀ ਦੇ ਵਚਨ ਨੇ ਦਸਮ ਪਾਤਸ਼ਾਹ ਮਹਾਰਾਜ ਜੀਆਂ ਦੇ। ਪਾਤਸ਼ਾਹ ਕਹਿੰਦੇ ਸੁਲਪ ਸੀ ਨਿੰਦਰਾ, ਘੱਟ ਸੌਣਾ, ਅਲਪ ਆਹਾਰੰ, ਆਹਾਰ ਉਹਦਾ ਖਾਣਾ ਵੀ ਘੱਟ, ਉਹਦਾ ਬੋਲਣਾ ਵੀ ਘੱਟ। ਇਸੇ ਕਰਕੇ ਗੁਰਬਾਣੀ ਦੇ ਵਿੱਚ ਸਤਿਗੁਰ ਪਾਤਸ਼ਾਹ ਜੀ ਨੇ ਬਚਨ ਕਹੇ ਨੇ, ਤੇਰੇ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਵੇਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਬਹੁਤ ਨਾਹੀ ਬੋਲਣਾ। ਬਹੁਤਾ ਨਹੀਂ ਬੋਲਦੇ ਹਨ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਫਿਰ ਇੱਥੇ ਆ ਕੇ ਜਦੋਂ ਮਿਲ ਪੈਂਦਾ, ਫਿਰ ਉਹਨਾਂ ਦਾ ਮਨ ਜਿਹੜਾ ਮਾਇਆ ਦੇ ਪਿੱਛੇ, ਧਨ ਦੌਲਤ ਦੇ ਪਿੱਛੇ ਦੌੜਦਾ ਹੈ, ਇਹ ਸੰਤੋਖ ਇਹਨੂੰ ਆ ਜਾਂਦਾ, ਇਹ ਵੀ ਅੰਦਰ ਟਿਕ ਕੇ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਜੁੜ ਜਾਂਦਾ ਹੈ ਤੇ ਤਨ ਨੂੰ ਵੀ ਸੰਤੋਖ ਆ ਜਾਂਦਾ ਹੈ। ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ। ਤੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੂੰ ਸੰਤੋਖ ਆ ਗਿਆ, ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਮਿਲ ਪਿਆ, ਤੇ ਭਾਈ ਉਹ ਆਪ ਤੇ ਤਰੀ ਜਾਣਗੇ ਸੰਸਾਰ ਦੇ ਵਿੱਚੋਂ, ਆਪ ਤਰੇ ਸਗਲੇ ਕੁਲ ਤਾਰੇ। ਤੇ ਪਾਤਸ਼ਾਹ ਕਹਿੰਦੇ ਅਜਿਹੇ ਮਨੁੱਖਾਂ ਦੀ ਸੰਗਤ ਵਿੱਚ ਭਾਈ ਫਿਰ ਉਹਨਾਂ ਦਾ ਪਰਿਵਾਰ, ਸਤਿਗੁਰੂ ਜੀ ਕਹਿੰਦੇ ਪਰਿਵਾਰ ਵੀ ਤਰ ਜਾਂਦਾ ਹੈ ਤੇ ਉਹਨਾਂ ਦੇ ਜਿੰਨੇ ਵੀ ਸੰਗੀ ਹੋਣਗੇ, ਸਾਥੀ ਹੋਣਗੇ, ਜਿਹੜੇ ਉਹਨਾਂ ਦੀ ਸੰਗਤ ਵਿੱਚ ਆ ਕੇ ਬੈਠਣਗੇ, ਤੇ ਪਾਤਸ਼ਾਹ ਕਹਿੰਦੇ ਉਹ ਵੀ ਤਰ ਜਾਣਗੇ ਤੇ ਸਾਰੀਆਂ ਕੁੱਲਾਂ ਵੀ ਉਹਨਾਂ ਦੀਆਂ ਤਰ ਜਾਂਦੀਆਂ ਨੇ। ਇਤਿਹਾਸ ਦੇ ਵਿੱਚ ਇਹਦੇ ਪ੍ਰਮਾਣ ਸਾਨੂੰ ਮਿਲਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਹਿਦੇ ਮਲਾਹ ਦੀ ਬੇੜੀ ਦੇ ਵਿੱਚ ਬੈਠਦੇ ਨੇ। ਸਹਿਦਾ ਮਲਾਹ ਕਹਿੰਦਾ ਹੈ, ਸਤਿਗੁਰ ਪਾਤਸ਼ਾਹ ਤੁਸੀਂ ਵੀ ਮਲਾਹ ਹੋ, ਮੈਂ ਵੀ ਮਲਾਹ ਹਾਂ, ਤੁਸੀਂ ਵੱਡਾ ਬੇੜਾ ਚਲਾਉਂਦੇ ਹੋ ਸੰਸਾਰ ਰੂਪੀ ਬੇੜੇ ਤੇ, ਬੇੜੇ ਦੇ ਮਲਾਹ ਹੋ, ਤੇ ਮੈਂ ਅੱਜ ਛੋਟੀ ਜਿਹੀ ਬੇੜੀ ਦਾ ਮਲਾਹ ਹਾਂ। ਕੰਮ ਸਾਡਾ ਇੱਕੋ ਹੈ। ਅੱਜ ਤੁਸੀਂ ਮੇਰੀ ਬੇੜੀ 'ਚ ਸਵਾਰ ਹੋਏ, ਪਾਤਸ਼ਾਹ ਜੀ ਮੈਂ ਆ ਸੰਸਾਰ ਦੇ ਉੱਪਰ ਜਿਹੜੇ ਆਪ ਜੀ ਦੇ ਬਣਾਏ ਹੋਏ ਇਹ ਵੱਡੇ ਵੱਡੇ ਸਮੁੰਦਰ ਨੇ, ਇਹਨਾਂ ਤੋਂ ਪਾਰ ਕੀਤਾ ਹੈ। ਇੱਕ ਦਿਨ ਮੈਂ ਤੁਹਾਡੇ ਬੇੜੇ 'ਚ ਸਵਾਰ ਹੋਵਾਂਗਾ, ਮੈਂ ਤੁਹਾਡੇ ਆਵਾਂਗਾ, ਮੈਨੂੰ ਕਿਰਪਾ ਕਰਕੇ ਮੇਰੇ ਤੇ ਵੀ ਮਿਹਰ ਕਰ ਦਿਓ, ਮੈਨੂੰ ਸੰਸਾਰ ਸਮੁੰਦਰ ਤੋਂ ਪਾਰ ਕਰ ਦਿਓ। ਤੇ ਪਾਤਸ਼ਾਹ ਕਹਿੰਦੇ ਸਹਿਦਿਆ ਤੂੰ ਕੱਲਾ ਤੇ ਕੱਲਾ ਨਹੀਂ, ਪਾਤਸ਼ਾਹ ਕਹਿੰਦੇ ਤੇਰੀਆਂ ਇੱਕੀ ਕੁਲਾਂ ਦਾ ਉਧਾਰ ਕਰਾਂਗੇ। ਗੱਜ ਕੇ ਆਖੋ ਸਤਿਨਾਮ। ਜਿਹੜਾ ਸੰਗਤ ਕਰਦਾ ਹੈ ਗੁਰੂ ਦੀ, ਪਾਤਸ਼ਾਹ ਕਹਿੰਦੇ ਆਪ ਵੀ ਤਰ ਜਾਂਦਾ ਹੈ। ਆਪ ਤਰੇ ਕੁਟੰਬ ਸੰਗ ਤਰੇ ਕੁਟੰਬ ਸੰਗ ਲੋਗ ਕੁੱਲ ਸਵਾਇਆ। ਪਾਤਸ਼ਾਹ ਕਹਿੰਦੇ ਆਪ ਵੀ ਤਰ ਜਾਂਦਾ ਭਾਈ ਉਹ ਮਨੁੱਖ ਜਿਹੜਾ ਨਾਮ ਜਪਦਾ ਹੈ ਤੇ ਆਪਣੀਆਂ ਕੁਲਾਂ ਦਾ ਵੀ ਉਧਾਰ ਕਰ ਲੈਂਦਾ ਹੈ। ਉਹਦੀਆਂ ਕੁਲਾਂ ਵੀ ਤਰ ਜਾਂਦੀਆਂ ਹਨ, ਸੰਗੀ ਸਾਥੀ ਵੀ ਤਰ ਜਾਂਦੇ ਹਨ। ਇਸ ਕਰਕੇ ਗੁਰੂ ਸਾਹਿਬ ਜੀਆਂ ਨੇ ਅੱਜ ਦੇ ਪਾਵਨ ਪਵਿੱਤਰ ਮੁਖ ਵਾਕ ਸਾਹਿਬ ਜੀ ਦੇ ਰਾਹੀਂ ਪਵਿੱਤਰ ਉਪਦੇਸ਼ ਬਖਸ਼ ਕੇ ਨਿਵਾਜਿਆ, ਭਾਈ ਗੁਰੂ ਵਾਲਾ ਬਣ, ਸੰਗਤ ਹਰੀ ਦੇ ਪਿਆਰਿਆਂ ਦੀ ਕਰਿਆ ਕਰ, ਗੁਰੂ ਦੀ ਕਰਿਆ ਕਰ, ਗੁਰੂ ਦੇ ਨਾਮ ਜਪਣ ਵਾਲਿਆਂ ਦੀ ਕਰਿਆ ਕਰ, ਉਹਦੀ ਸਿਫਤ ਸਲਾਹ ਕਰਨ ਵਾਲਿਆਂ ਦੀ ਸੰਗਤ ਕਰਿਆ ਕਰ ਤੇ ਆਪਣੇ ਮਨ ਨੂੰ ਉਸ ਅਕਾਲ ਪੁਰਖ ਜੀ ਨਾਲ ਜੋੜਿਆ ਕਰ। ਜਦੋਂ ਅਕਾਲ ਪੁਰਖ ਨਾਲ ਤੇਰਾ ਮਨ ਜੁੜ ਗਿਆ, ਪਾਤਸ਼ਾਹ ਕਹਿੰਦੇ ਤੇਰਾ ਮਨ ਵੀ ਪਵਿੱਤਰ ਹੋ ਜਾਏਗਾ, ਤਨ ਵੀ ਪਵਿੱਤਰ ਹੋ ਜਾਏਗਾ। ਤੇ ਜਦੋਂ ਮਨ ਤੇ ਤਨ ਪਵਿੱਤਰ ਹੋ ਗਿਆ, ਫਿਰ ਜਿੰਨੇ ਵੀ ਤੇਰੀ ਸੰਗਤ ਵਿੱਚ ਆ ਜਾਣਗੇ ਉਹਨਾਂ ਸਾਰਿਆਂ ਦਾ ਅਕਾਲ ਪੁਰਖ ਜੀ ਕਹਿੰਦੇ ਉਧਾਰ ਹੋ ਜਾਏਗਾ। ਇਸ ਕਰਕੇ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਗੁਰੂ ਚਰਨਾਂ ਦੇ ਨਾਲ ਜੁੜ ਕਰਕੇ।